Chauhan Classes ਦੀ ਵਿਆਕਰਨ ਲੜੀ ਦੇ ਇਸ ਸੱਤਵੇਂ ਲੈਕਚਰ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਦੋਸਤੋ। ਦੋਸਤੋ, ਅਸੀਂ ਹੁਣ ਤੱਕ 6 ਲੈਕਚਰ ਲਗਾ ਚੁੱਕੇ ਹਾਂ, ਜਿਨ੍ਹਾਂ ਦੇ ਵਿੱਚ ਅਸੀਂ ਵਿਆਕਰਨ ਦੀ ਥਿਉਰੀ ਕੀਤੀ ਹੈਗੀ, ਤੇ ਅੱਜ ਅਸੀਂ ਇਸ ਸੱਤਵੇਂ ਲੈਕਚਰ ਦੇ ਵਿੱਚ ਆਪਣੇ ਪਹਿਲੇ ਲੈਕਚਰ ਦੀ ਥਿਉਰੀ ਨੂੰ ਆਧਾਰ ਬਣਾਉਂਦੇ ਹੋਏ, ਆਪਣੇ ਪਹਿਲੇ ਲੈਕਚਰ ਨੂੰ ਆਧਾਰ ਬਣਾਉਂਦੇ ਹੋਏ ਉਸ ਦੇ ਨਾਲ ਸੰਬੰਧਿਤ ਅਸੀਂ MCQ ਕਰਨ ਜਾ ਰਹੇ ਹਾਂ। ਸਾਡਾ ਪਹਿਲਾ ਟੌਪਿਕ ਸੀ ਪੰਜਾਬੀ ਵਿਆਕਰਨ ਦਾ ਸਰੂਪ ਤੇ ਪ੍ਰਕਿਰਤੀ, ਕਿ ਪੰਜਾਬ ਜਿਹੜੀ ਵਿਆਕਰਨ ਹੈ ਉਹ ਹੁੰਦੀ ਕੀ ਹੈ, ਕਿਸ ਤਰ੍ਹਾਂ ਦੀ ਚੀਜ਼ ਹੁੰਦੀ ਹੈ, ਉਹਦੀ ਕੀ ਮਹੱਤਤਾ, ਉਹਦੀ ਕੀ ਵੈਲਿਊ ਹੁੰਦੀ ਹੈ, ਉਹਦੇ ਨਾਲ ਸੰਬੰਧਿਤ ਅਸੀਂ ਇਹ MCQ ਕਰਨ ਜਾ ਰਹੇ ਹਾਂ। ਸੈਕੰਡ, ਮੁੱਢਲੇ ਦੌਰ ਦੇ ਵਿੱਚ ਪੰਜਾਬੀ ਭਾਸ਼ਾ ਦੇ ਵਿੱਚ ਜਿਹੜੀਆਂ ਵਿਆਕਰਨਾਂ ਲਿਖੀਆਂ ਗਈਆਂ ਉਹਨਾਂ ਦੇ ਬਾਰੇ ਅਸੀਂ ਸਵਾਲ ਜਵਾਬ ਕਰਨ ਜਾ ਰਹੇ ਹਾਂ ਕਿ ਕਿਹੜੀਆਂ-ਕਿਹੜੀਆਂ ਵਿਆਕਰਨਾਂ ਲਿਖੀਆਂ ਗਈਆਂ। ਅਸੀਂ ਜਿਹੜੀਆਂ ਬਾਅਦ ਦੇ ਵਿੱਚ ਪੰਜਾਬੀ ਦੇ ਵਿੱਚ ਮਹੱਤਵਪੂਰਨ ਵਿਆਕਰਨ ਦੀਆਂ ਕਿਤਾਬਾਂ ਰਹੀਆਂ ਨੇਗੀਆਂ, ਹੁਣ ਤੱਕ ਵੀ ਬਹੁਤ ਪ੍ਰਸਿੱਧ ਨੇ, ਜਿਹੜੀਆਂ ਕਿ ਪੇਪਰਾਂ ਦੇ ਵਿੱਚ ਆਮ ਤੌਰ ਤੇ ਪੁੱਛੀਆਂ ਜਾਂਦੀਆਂ ਨੇਗੀਆਂ, ਉਹਨਾਂ ਦੇ ਬਾਰੇ ਵੀ ਅਸੀਂ ਇਸ MCQ lecture ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ। ਸਾਡਾ ਪਹਿਲਾ ਸਵਾਲ ਹੈ, ਵਿਆਕਰਨ ਦੇ ਕੁੱਲ ਕਿੰਨੇ ਅੰਗ ਹੁੰਦੇ ਹਨ? ਭਾਵ ਵਿਆਕਰਨ ਦੇ ਭਾਗ ਕਿੰਨੇ ਹੁੰਦੇ ਨੇ? ਇਹਨੂੰ ਭਾਗ ਵੀ ਕਿਹਾ ਜਾਂਦਾ ਤੇ ਅੰਗ ਵੀ ਕਿਹਾ ਜਾਂਦਾ ਹੈਗਾ। 2, 3, 4 ਜਾਂ 5? ਦੱਸੋ ਜੀ, ਵਿਆਕਰਨ ਦੇ ਕੁੱਲ ਅੰਗ ਕਿੰਨੇ ਹੁੰਦੇ ਨੇ? ਵਿਆਕਰਨ ਦੇ ਅੰਗ ਹੁੰਦੇ ਨੇਗੇ 4। ਵਿਆਕਰਨ ਨੂੰ 4 ਭਾਗਾਂ ਦੇ ਵਿੱਚ ਵੰਡ ਕੇ ਉਹਦਾ ਅਧਿਐਨ ਕੀਤਾ ਜਾਂਦਾ ਹੈ। ਉਹ 4 ਭਾਗ ਕਿਹੜੇ-ਕਿਹੜੇ ਹੁੰਦੇ ਨੇ ਜਿਹੜੇ ਅਸੀਂ ਪਹਿਲੇ ਲੈਕਚਰ ਦੇ ਵਿੱਚ ਕੀਤੇ ਨੇ? ਧੁਨੀ ਬੋਧ, ਸ਼ਬਦ ਬੋਧ, ਵਾਕ ਬੋਧ ਤੇ ਅਰਥ ਬੋਧ। ਠੀਕ ਹੈ ਜੀ, ਇਹ ਨੇਗੇ ਵਿਆਕਰਨ ਦੇ ਅੰਗ। ਸੈਕੰਡ ਸਵਾਲ ਹੈ ਸਾਡਾ, ਵਿਆਕਰਨ ਦੇ ਕਿਸ ਅੰਗ ਵਿੱਚ ਸ਼ਬਦਾਂ ਅਤੇ ਵਾਕਾਂ ਦੇ ਅਰਥਾਂ ਦਾ ਅਧਿਐਨ ਹੁੰਦਾ ਹੈ? ਧੁਨੀ ਬੋਧ, ਸ਼ਬਦ ਬੋਧ, ਵਾਕ ਬੋਧ ਤੇ ਅਰਥ ਬੋਧ। ਦੱਸੋ ਜੀ, ਵਿਆਕਰਨ ਦੇ ਅਰਥਬੋਧ ਅਧਿਐਨ ਦੇ ਵਿੱਚ ਅਧਿਐਨ ਹੁੰਦਾ ਹੈਗਾ ਸ਼ਬਦਾਂ ਤੇ ਵਾਕਾਂ ਦੇ ਅਰਥਾਂ ਦਾ। ਉੱਤਰ ਆਏਗਾ ਡੀ ਆਪਸ਼ਨ। ਹੁਣ ਪੰਜਾਬੀ ਵਿਆਕਰਨ ਦੇ ਕੁੱਲ 4 ਅੰਗ ਹੁੰਦੇ ਨੇਗੇ। ਧੁਨੀ ਬੋਧ ਦੇ ਵਿੱਚ ਧੁਨੀਆਂ ਦਾ ਅਧਿਐਨ ਹੁੰਦਾ ਹੈਗਾ, ਸ਼ਬਦ ਬੋਧ ਦੇ ਵਿੱਚ ਸ਼ਬਦਾਂ ਦਾ ਅਧਿਐਨ ਹੁੰਦਾ ਹੈ, ਵਾਕ ਬੋਧ ਦੇ ਵਿੱਚ ਵਾਕਾਂ ਦਾ ਅਧਿਐਨ ਹੁੰਦਾ ਹੈਗਾ। ਉਸ ਤੋਂ ਬਾਅਦ ਆ ਗਿਆ ਸਾਡੇ ਕੋਲ ਅਰਥਬੋਧ। ਅਰਥਬੋਧ ਦੇ ਵਿੱਚ ਸ਼ਬਦਾਂ ਤੇ ਵਾਕਾਂ ਦੋਨਾਂ ਦੇ ਅਰਥਾਂ ਦਾ ਅਧਿਐਨ ਹੁੰਦਾ ਹੈਗਾ। ਜਿਹੜਾ ਇਹ ਚੌਥਾ ਅੰਗ ਹੈਗਾ ਜਾਂ ਚੌਥਾ ਭਾਗ ਹੈ ਅਰਥਬੋਧ, ਇਸ ਨੂੰ ਕੁਝ ਲੇਖਕ ਪੰਜਾਬੀ ਵਿਆਕਰਨਾਂ ਦੇ ਉਹ ਇਸ ਨੂੰ ਅੰਗ ਨਹੀਂ ਮੰਨਦੇ ਹੈਗੇ। ਇਸ ਕਰਕੇ ਕੁਝ ਵਿਆਕਰਨ ਦੇ ਚਿੰਤਕ ਵਿਆਕਰਨ ਦੇ ਅੰਗ ਤਿੰਨ ਮੰਨਦੇ ਨੇ। ਕਿਹੜੇ ਕਿਹੜੇ? ਧੁਨੀ ਬੋਧ, ਸ਼ਬਦ ਬੋਧ ਤੇ ਵਾਕ ਬੋਧ। ਪਰ ਜ਼ਿਆਦਾਤਰ ਚਾਰ ਮੰਨੇ ਜਾਂਦੇ ਨੇ। ਪੰਜਾਬ ਸਕੂਲ ਸਿੱਖਿਆ ਬੋਰਡ ਵੀ ਚਾਰ ਮੰਨ ਕੇ ਚੱਲਦਾ ਹੈਗਾ। ਅਗਲਾ ਸਵਾਲ ਹੈ ਸਾਡਾ, ਵਿਆਕਰਨ ਕੀ ਹੈ? ਪਹਿਲੀ ਆਪਸ਼ਨ ਭਾਸ਼ਾ ਦੇ ਲਿਖਤੀ ਚਿੰਨ੍ਹਾਂ ਦਾ ਸਮੂਹ, ਬੀ ਆਪਸ਼ਨ ਭਾਸ਼ਾ ਦੇ ਪਿੱਛੇ ਕੰਮ ਕਰਦੇ ਨਿਯਮਾਂ ਦਾ ਸਮੂਹ, ਤੀਸਰੀ ਆਪਸ਼ਨ ਸੀ ਵਿਆਕਰਨ ਇੱਕ ਕੁਦਰਤੀ ਵਰਤਾਰਾ ਹੈ, ਚੌਥੀ ਆਪਸ਼ਨ ਡੀ ਉਪਰੋਕਤ ਵਿੱਚੋਂ ਕੋਈ ਵੀ ਠੀਕ ਨਹੀਂ। ਦੱਸੋ ਜੀ। ਅਸੀਂ ਕੱਲੀ ਕੱਲੀ ਆਪਸ਼ਨ ਨੂੰ ਫੜ ਕੇ ਚੱਲਦੇ ਆਂਗੇ ਤਾਂ ਕਿ ਇਸ ਨੂੰ ਇੱਕ ਬਰੀਕੀ ਦੇ ਨਾਲ ਖੋਲਿਆ ਵੀ ਜਾ ਸਕੇ ਤੇ ਇੱਕ ਸਵਾਲ ਦੇ ਵਿੱਚੋਂ ਬਹੁਤ ਸਾਰੀਆਂ ਗੱਲਾਂ ਸਾਨੂੰ ਸਮਝ ਆ ਜਾਣ। ਪਹਿਲੀ ਆਪਸ਼ਨ ਕੀ ਕਹਿੰਦੀ ਹੈ? ਭਾਸ਼ਾ ਦੇ ਲਿਖਤੀ ਚਿੰਨ੍ਹਾਂ ਦਾ ਸਮੂਹ। ਭਾਸ਼ਾ ਦੇ ਲਿਖਤੀ ਚਿੰਨ੍ਹਾਂ ਦਾ ਸਮੂਹ ਕਹਾਉਂਦਾ ਜੀ ਲਿਪੀ। ਭਾਸ਼ਾ ਦਾ ਸੰਬੰਧ ਬੋਲਚਾਲ ਨਾਲ ਹੁੰਦਾ ਹੈਗਾ, ਲਿਖਤ ਦਾ ਸੰਬੰਧ ਲਿਪੀ ਨਾਲ ਹੁੰਦਾ ਹੈਗਾ। ਸੈਕੰਡ ਆ ਗਈ ਆਪਸ਼ਨ, ਭਾਸ਼ਾ ਦੇ ਪਿੱਛੇ ਕੰਮ ਕਰਦੇ ਨਿਯਮਾਂ ਦਾ ਸਮੂਹ। ਇਹ ਆਪਸ਼ਨ ਸਾਡੀ ਉੱਤਰ ਹੈ ਜੀ। ਭਾਸ਼ਾ ਦੇ ਪਿੱਛੇ ਜਿਹੜੇ ਨਿਯਮ ਕੰਮ ਕਰਦੇ ਹੁੰਦੇ ਨੇਗੇ, ਕਿ ਕਿਸੇ ਵੀ ਭਾਸ਼ਾ ਦੇ ਪਿਛੋਕੜ ਵਿੱਚ ਜਿਹੜੇ ਨਿਯਮ ਕੰਮ ਕਰਦੇ ਨੇਗੇ ਤਾਂ ਉਹ ਕਹਾਉਂਦੇ ਨੇਗੇ ਵਿਆਕਰਨ। ਸਾਡੇ ਕੋਲ ਸੀ ਆਪਸ਼ਨ ਆ ਗਈ, ਵਿਆਕਰਨ ਇੱਕ ਕੁਦਰਤੀ ਵਰਤਾਰਾ ਹੈ। ਇਹ ਬਿਲਕੁਲ ਗਲਤ ਹੈ ਜੀ। ਵਿਆਕਰਨ ਇੱਕ ਕੁਦਰਤੀ ਵਰਤਾਰਾ ਨਹੀਂ ਹੁੰਦਾ। ਵਿਆਕਰਨ ਮਨੁੱਖ ਦੁਆਰਾ ਸਿਰਜਿਆ ਹੋਇਆ ਇੱਕ ਸੰਕਲਪ ਹੈ। ਜਿਵੇਂ ਭਾਸ਼ਾ ਵੀ ਮਨੁੱਖ ਨੇ ਆਪਣੀ ਲੋੜ ਦੇ ਵਿੱਚੋਂ ਪੈਦਾ ਕੀਤੀ, ਉਸੇ ਤਰ੍ਹਾਂ ਵਿਆਕਰਨ ਵੀ ਮਨੁੱਖ ਦੀ ਬਣਾਈ ਹੋਈ ਇੱਕ ਚੀਜ਼ ਹੈ, ਮਨੁੱਖ ਦਾ ਬਣਾਇਆ ਹੋਇਆ ਇੱਕ ਵਰਤਾਰਾ ਹੈ ਜੀ। ਤੇ ਇਸ ਕਰਕੇ ਏ ਆਪਸ਼ਨ ਰੱਦ ਹੋ ਗਈ, ਸੀ ਆਪਸ਼ਨ ਰੱਦ ਹੋ ਗਈ ਤੇ ਸਾਡੇ ਕੋਲੇ ਬਚੀ ਹੈਗੀ ਬੀ ਆਪਸ਼ਨ, ਭਾਸ਼ਾ ਦੇ ਪਿੱਛੇ ਕੰਮ ਕਰਦੇ ਨਿਯਮਾਂ ਦਾ ਸਮੂਹ। ਸਾਡਾ ਚੌਥਾ ਸਵਾਲ ਹੈਗਾ, ਵਿਆਕਰਨ ਸੰਬੰਧੀ ਗਲਤ ਧਾਰਨਾ ਹੈ। ਏ ਆਪਸ਼ਨ ਵਿਆਕਰਨ ਗਤੀਸ਼ੀਲ ਵਰਤਾਰਾ ਹੈ, ਬੀ ਆਪਸ਼ਨ ਹਰ ਭਾਸ਼ਾ ਦਾ ਇੱਕ ਵਿਲੱਖਣ ਵਿਆਕਰਨ ਹੁੰਦਾ ਹੈ, ਸੀ ਆਪਸ਼ਨ ਵਿਆਕਰਨ ਭਾਸ਼ਾ ਦਾ ਗਣਿਤ ਹੁੰਦੀ ਹੈ, ਡੀ ਆਪਸ਼ਨ ਵਿਆਕਰਨ ਕੇਵਲ ਲਿਖਤੀ ਭਾਸ਼ਾ ਦਾ ਹੀ ਹੁੰਦਾ ਹੈ। ਸਾਡੀ ਪਹਿਲੀ ਆਪਸ਼ਨ ਕੀ ਕਹਿੰਦੀ ਹੈ? ਵਿਆਕਰਨ ਗਤੀਸ਼ੀਲ ਵਰਤਾਰਾ ਹੈ। ਵਿਆਕਰਨ ਗਤੀਸ਼ੀਲ ਵਰਤਾਰਾ ਹੈ, ਇਹ ਗਲਤ ਹੈ। ਵਿਆਕਰਨ ਗਤੀਸ਼ੀਲ ਵਰਤਾਰਾ ਨਹੀਂ ਹੋ ਸਕਦਾ। ਵਿਆਕਰਨਾਂ ਹਮੇਸ਼ਾ ਨਹੀਂ ਬਦਲਦੀਆਂ ਹੁੰਦੀਆਂ। ਭਾਸ਼ਾ ਗਤੀਸ਼ੀਲ ਵਰਤਾਰਾ ਹੋ ਸਕਦਾ ਹੈ, ਭਾਸ਼ਾ ਕਿਉਂਕਿ ਲਗਾਤਾਰ ਬਦਲਦੀ ਰਹਿੰਦੀ ਹੈ, ਪਰ ਵਿਆਕਰਨ ਤਾਂ ਰੋਜ਼ ਨਹੀਂ ਬਦਲਦੀ ਹੈਗੀ। ਇਸ ਕਰਕੇ ਭਾਸ਼ਾ ਗਤੀਸ਼ੀਲ ਵਰਤਾਰਾ ਨਹੀਂ ਕਹਾਉਂਦਾ ਹੈਗਾ ਤੇ ਆਪਾਂ ਨੂੰ ਇਹਨਾਂ ਨੇ ਗਲਤ ਪੁੱਛਿਆ ਹੈਗਾ, ਇਸ ਕਰਕੇ ਆਪਣਾ ਉੱਤਰ ਮਿਲ ਗਿਆ। ਬੀ ਆਪਸ਼ਨ ਕੀ ਕਹਿੰਦੀ ਆ? ਹਰ ਭਾਸ਼ਾ ਦਾ ਇੱਕ ਵਿਲੱਖਣ ਵਿਆਕਰਨ ਹੁੰਦਾ ਹੈ, ਬਿਲਕੁਲ ਠੀਕ ਹੁੰਦਾ। ਇੱਕ ਦੂਸਰੀ ਭਾਸ਼ਾ ਦਾ ਵਿਆਕਰਨ ਅਸੀਂ ਇੱਕ ਦੂਸਰੀ ਦੀ ਭਾਸ਼ਾ ਦੇ ਉੱਪਰ ਲਾਗੂ ਨਹੀਂ ਕਰ ਸਕਦੇ ਹੈਗੇ।
ਵਿਆਕਰਨ ਭਾਸ਼ਾ ਦਾ ਗਣਿਤ ਹੁੰਦੀ ਹੈ, ਬਿਲਕੁਲ ਠੀਕ ਹੈ। ਜਿਵੇਂ ਗਣਿਤ ਦੇ ਵਿੱਚ ਨਿਯਮ ਹੁੰਦੇ ਨੇ, ਉਸੇ ਤਰ੍ਹਾਂ ਹੀ ਵਿਆਕਰਨਾਂ ਦੇ ਵਿੱਚ ਵੀ ਨਿਯਮ ਹੁੰਦੇ ਨੇ। ਭਾਸ਼ਾ ਦੇ ਨਿਯਮਾਂ ਦੀ ਗੱਲ ਕਰਦੀ ਹੈ ਵਿਆਕਰਨ, ਇਸ ਕਰਕੇ ਭਾਸ਼ਾ ਦਾ ਗਣਿਤ ਕਹਾਉਂਦੀ ਹੈ। ਡੀ ਆਪਸ਼ਨ ਕੀ ਕਹਿੰਦੀ ਹੈ? ਵਿਆਕਰਨ ਕੇਵਲ ਲਿਖਤੀ ਭਾਸ਼ਾ ਦਾ ਹੀ ਨਹੀਂ ਹੁੰਦਾ, ਬਿਲਕੁਲ ਠੀਕ ਹੈ ਜੀ। ਵਿਆਕਰਨ ਲਿਖਤੀ ਭਾਸ਼ਾ ਦਾ ਹੀ ਇਕੱਲੀ ਦਾ ਨਹੀਂ ਹੁੰਦਾ, ਇਹ ਬੋਲਚਾਲ ਦੀ ਭਾਸ਼ਾ ਦਾ ਵੀ ਹੁੰਦਾ ਹੈਗਾ। ਆਪਾਂ ਨੂੰ ਗਲਤ ਪੁੱਛਿਆ ਸੀ ਤੇ ਆਪਣਾ ਉੱਤਰ ਆਪਾਂ ਨੂੰ ਮਿਲ ਗਿਆ, ਵਿਆਕਰਨ ਗਤੀਸ਼ੀਲ ਵਰਤਾਰਾ ਹੈ, ਇਹ ਆਪਣਾ ਆਨਸਰ ਹੈ ਜੀ, ਇਹ ਆਪਸ਼ਨ। ਪੰਜਵਾਂ ਸਵਾਲ ਆ ਗਿਆ, ਸੰਸਕ੍ਰਿਤ ਵਿਆਕਰਨ ਅਸ਼ਟਾਧਿਆਇ ਦਾ ਕਰਤਾ ਕੌਣ ਹੈ? ਸੰਸਕ੍ਰਿਤ ਵਿਆਕਰਨ ਅਸ਼ਟਾਧਿਆਇ ਦਾ ਕਰਤਾ ਕੌਣ ਹੈ? ਕਾਲੀਦਾਸ, ਪਾਣਨੀ, ਭਰਤ ਮੁਨੀ ਜਾਂ ਦੰਡੀ? ਦੱਸੋ ਜੀ। ਅਸ਼ਟਾਧਿਆਇ ਦਾ ਕਰਤਾ ਹੈਗਾ ਪਾਣਨੀ ਸਾਡੇ ਕੋਲ। ਸੰਸਕ੍ਰਿਤ ਦੇ ਬਹੁਤ ਵੱਡੇ ਇਹ ਵਿਆਕਰਨ ਸ਼ਾਸਤਰੀ ਹੋਏ ਨੇਗੇ। ਇਹਨਾਂ ਦੀ ਪੁਸਤਕ ਹੈਗੀ ਅਸ਼ਟਾਧਿਆਇ, ਠੀਕ ਹੈ ਜੀ। ਭਰਤ ਮੁਨੀ ਦੀ ਪੁਸਤਕ ਹੈਗੀ ਨਾਟਿਆ ਸ਼ਾਸਤਰ, ਇਹ ਬਹੁਤ ਮਹਾਨ ਕਿਤਾਬ ਹੈਗੀ ਇਹਨਾਂ ਦੀ ਇਹ। ਤੇ ਅੱਗੇ ਸਾਡੇ ਕੋਲੇ ਸਵਾਲ ਆ ਗਿਆ, ਅਸ਼ਟਾਧਿਆਇ ਸ਼ਬਦ ਦੇ ਅਰਥ ਹਨ 5 ਅਧਿਆਈ, 7 ਅਧਿਆਈ, 9 ਅਧਿਆਈ, 8 ਅਧਿਆਈ। ਦੱਸੋ ਜੀ। ਅਸ਼ਟਾਧਿਆਇ ਜਿਹੜਾ ਸ਼ਬਦ ਹੈਗਾ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈਗਾ, ਜਿਹਦਾ ਮਤਲਬ ਅਸ਼ਟ ਅਧਿਆਇ, ਅਸ਼ਟ ਦਾ ਭਾਵ ਹੈਗਾ 8, ਸੰਸਕ੍ਰਿਤ ਦੇ ਵਿੱਚ 8 ਨੂੰ ਕਿਹਾ ਜਾਂਦਾ ਅਸ਼ਟ। ਇਸ ਕਰਕੇ ਜਿਹੜੀ ਇਹਨਾਂ ਦੀ ਕਿਤਾਬ ਹੈਗਾ, ਵੱਡਾ ਇਹਨਾਂ ਦਾ ਗ੍ਰੰਥ ਹੈਗਾ, ਇਹਦੇ ਵਿੱਚ 8 ਅਧਿਆਏ ਨੇਗੇ, ਇਸ ਲਈ ਇਹਦਾ ਨਾਂ ਟਿਕਿਆ ਹੈਗਾ ਅਸ਼ਟਾਧਿਆਇ। ਇਸੇ ਦੇ ਨਾਲ ਹੀ ਮਿਲਦਾ ਸਾਡਾ ਸੱਤਵਾਂ ਸਵਾਲ ਹੈ, ਡੈਸ਼ ਅਨੁਸਾਰ ਅਸ਼ਟਾਧਿਆਇ ਵਿਆਕਰਨ ਮਾਨਵੀ ਸੂਝ ਦੀਆਂ ਯਾਦਗਾਰੀ ਸਿਰਜਣਾਵਾਂ ਵਿੱਚੋਂ ਇੱਕ ਹੈ। ਇਹ ਕਿਹਨੇ ਕਹੀ ਹੈ ਇਹ ਗੱਲ? ਸੋਸਿਓਰ ਨੇ ਕਹੀ ਹੈ, ਚਾਮਸਕੀ, ਬਲੂਮਫੀਲਡ, ਜਾਨ ਪਾਲ ਸਾਰਤਰ। ਇਹ ਸਟੇਟਮੈਂਟ ਹੈਗੀ ਬਲੂਮਫੀਲਡ ਦੀ, ਠੀਕ ਹੈ ਜੀ, ਬਲੂਮਫੀਲਡ ਦੀ ਸਟੇਟਮੈਂਟ ਹੈ। ਇਹਨਾਂ ਦੀ ਕਿਤਾਬ ਹੈ ਬਹੁਤ ਇੰਪੋਰਟੈਂਟ, ਲੈਂਗੁਏਜ। ਲੈਂਗੁਏਜ ਕਿਤਾਬ ਹੈਗੀ ਬਲੂਮਫੀਲਡ ਦੀ, ਜਿਹਦੇ ਵਿੱਚ ਇਹ ਸਟੇਟਮੈਂਟ ਦਿੰਦੇ ਨੇਗੇ, ਠੀਕ ਹੈ ਜੀ। ਅਗਲਾ ਸਾਡੇ ਕੋਲ ਸਵਾਲ ਹੈ, ਹੇਠ ਲਿਖਿਆਂ ਵਿੱਚੋਂ ਕਿਸ ਪ੍ਰਸੰਗ ਵਿੱਚ ਵਿਆਕਰਨ ਦੀ ਜ਼ਿਆਦਾ ਮਹੱਤਤਾ ਹੈ? ਭਾਸ਼ਾ ਦੇ ਟਕਸਾਲੀ ਰੂਪ ਦੀ ਦਰੁਸਤ ਵਰਤੋਂ ਕਰਨ ਲਈ, ਆਪਣੇ ਵਿਚਾਰਾਂ ਨੂੰ ਸਹੀ ਠਹਿਰਾਉਣ ਲਈ। ਸੀ ਆਪਸ਼ਨ ਹੈਗੀ ਸ਼ਰਧਾਮਈ ਭਾਵਨਾ ਵਿਕਸਿਤ ਕਰਨ ਲਈ। ਡੀ ਆਪਸ਼ਨ ਹੈਗੀ ਪਿਜਨ ਭਾਸ਼ਾ ਦੀ ਵਰਤੋਂ ਕਰਨ ਲਈ। ਦੱਸੋ ਜੀ। ਹੁਣ ਸਾਡੀ ਡੀ ਆਪਸ਼ਨ ਕੀ ਕਹਿੰਦੀ ਹੈਗੀ? ਪਿਜਨ ਭਾਸ਼ਾ ਦੀ ਵਰਤੋਂ ਕਰਨ ਲਈ। ਵਿਆਕਰਨ ਦਾ ਪਿਜਨ ਦੇ ਨਾਲ ਕੋਈ ਮੇਲ ਨਹੀਂ ਹੁੰਦਾ। ਪਿਜਨ ਕੀ ਹੁੰਦੀ ਹੈਗੀ? ਜਦੋਂ ਇੱਕ ਭਾਸ਼ਾ ਦੇ ਬੁਲਾਰੇ ਕਿਸੇ ਹੋਰ ਦੇਸ਼ ਦੇ ਵਿੱਚ ਚਲੇ ਜਾਣ ਜਾਂ ਇਸ ਤਰ੍ਹਾਂ ਦੇ ਸਥਾਨ ਤੇ ਚਲੇ ਜਾਣ ਜਿੱਥੇ ਦੋਨੋਂ ਲੋਕਾਂ ਦੀ ਆਪਸੀ ਬੋਲੀ ਮੈਚ ਨਾ ਕਰੇ, ਇੱਕ ਦੂਸਰੇ ਦੀ ਸਮਝ ਨਾ ਆਵੇ, ਤਾਂ ਕਾਰ ਵਿਹਾਰ ਦੀਆਂ ਲੋੜਾਂ ਦੇ ਵਿੱਚੋਂ ਬੰਦੇ ਕੁਛ ਇਸ ਤਰ੍ਹਾਂ ਦੀ ਮਿਲਮੀ ਜਿਹਨੂੰ ਮਿਲਗੋਭਾ ਭਾਸ਼ਾ ਕੱਢ ਲੈਂਦੇ ਨੇਗੇ, ਵੀ ਥੋੜੀ ਬਹੁਤੀ ਪੰਜਾਬੀ ਬੋਲ ਲਈ, ਥੋੜੀ ਬਹੁਤੀ ਅੰਗਰੇਜ਼ੀ ਬੋਲ ਲਈ, ਉਹਦੀ ਮਿਕਸ ਦੀ ਇੱਕ ਭਾਸ਼ਾ ਬਣ ਜਾਂਦੀ ਹੈ ਕਿ ਬੋਲਚਾਲ ਦੀ, ਇੱਕ ਸੰਚਾਰ ਕਰਨ ਦੀ ਡੰਗਾ ਲਾਊ ਭਾਸ਼ਾ ਜਾਂ ਕੰਮ ਚਲਾਊ ਭਾਸ਼ਾ, ਉਹ ਪਿਜਨ ਕਹਾਉਂਦੀ ਹੈਗੀ। ਹੁਣ ਉਹ ਤਾਂ ਆਪਣੇ ਆਪ ਦੇ ਵਿੱਚ ਹੀ ਟੁੱਟੀ ਫੁੱਟੀ ਹੁੰਦੀ ਹੈਗੀ, ਉੱਥੇ ਦਾ ਵਿਆਕਰਨ ਦੀ ਤਾਂ ਲੋੜ ਹੀ ਨਹੀਂ ਹੈਗੀ, ਉਹ ਤਾਂ ਵਿਆਕਰਨ ਤੋਂ ਬਹੁਤ ਅਲੱਗ ਤਰ੍ਹਾਂ ਦੀ ਚੀਜ਼ ਹੁੰਦੀ ਜਾਂ ਵਿਆਕਰਨ ਤੋਂ ਬਗਾਵਤ ਕਰਕੇ ਚੱਲਦੀ ਹੈਗੀ ਉਹ। ਉਸ ਤੋਂ ਬਾਅਦ ਕੀ ਆਖਿਆ ਸੀ ਆਪਸ਼ਨ ਦੇ ਵਿੱਚ? ਸ਼ਰਧਾਮਈ ਭਾਵਨਾ ਵਿਕਸਿਤ ਕਰਨ ਦੀ। ਨਹੀਂ ਜੀ, ਸ਼ਰਧਾਮਈ ਭਾਵਨਾ ਦੇ ਨਾਲ ਵੀ ਵਿਆਕਰਨ ਦਾ ਕੋਈ ਸੰਬੰਧ ਨਹੀਂ। ਵਿਆਕਰਨ ਦਾ ਸੰਬੰਧ ਹੈਗਾ ਤਰਕ ਦੇ ਨਾਲ, ਲੌਜਿਕ ਦੇ ਨਾਲ। ਇਸੇ ਕਰਕੇ ਤਾਂ ਅਸੀਂ ਇਹਨੂੰ ਵਿਆਕਰਨ ਦਾ ਗਣਿਤ ਕਹਿੰਦੇ ਹੈਗੇ। ਬੀ ਆਪਸ਼ਨ, ਆਪਣੇ ਵਿਚਾਰਾਂ ਨੂੰ ਸਹੀ ਠਹਿਰਾਉਣ ਲਈ। ਨਹੀਂ, ਵਿਚਾਰ ਅਲੱਗ ਗੱਲ ਹੈ, ਵਿਆਕਰਨ ਅਲੱਗ ਗੱਲ ਹੈ। ਵਿਚਾਰਾਂ ਦੇ ਨਾਲ ਵਿਆਕਰਨ ਦਾ ਕੋਈ ਸੰਬੰਧ ਨਹੀਂ ਹੈਗਾ। ਏ ਆਪਸ਼ਨ ਕੀ ਕਹਿੰਦੀ ਹੈ? ਭਾਸ਼ਾ ਦੇ ਟਕਸਾਲੀ ਰੂਪ ਦੀ ਦਰੁਸਤ ਵਰਤੋਂ ਕਰਨ ਲਈ। ਠੀਕ ਹੈ ਜੀ, ਟਕਸਾਲੀ ਰੂਪ ਹੁੰਦਾ ਹੈਗਾ ਕੇਂਦਰੀ ਭਾਸ਼ਾ, ਅਖਬਾਰਾਂ ਦੀ ਭਾਸ਼ਾ, ਟੈਲੀਵਿਜ਼ਨਾਂ ਦੀ ਭਾਸ਼ਾ ਜਾਂ ਹੋਰ ਅਦਾਰਿਆਂ ਦੀ ਭਾਸ਼ਾ, ਉਹ ਇੱਕ ਬਹੁਤ ਮਿਣੀ ਤੋਲੀ ਭਾਸ਼ਾ ਹੁੰਦੀ ਹੈ। ਉੱਥੇ ਸਾਨੂੰ ਵਿਆਕਰਨ ਦੀ ਲੋੜ ਪੈਂਦੀ ਹੈਗੀ। ਅਸੀਂ ਬਹੁਤ ਬੱਝਵਾਂ ਤੇ ਬਹੁਤ ਦਰੁਸਤ ਵਾਕ ਫੇਰ ਹੀ ਬਣਾ ਸਕਦੇ ਹਾਂ ਜੇ ਸਾਨੂੰ ਵਿਆਕਰਨ ਦੀ ਸਮਝ ਹੁੰਦੀ ਹੈਗੀ। ਇਸ ਕਰਕੇ ਏ ਆਪਸ਼ਨ ਸਹੀ ਹੈ, ਸਹੀ ਹੈ ਜੀ। ਠੀਕ ਹੈ, ਅਗਲਾ ਸਾਡੇ ਕੋਲ ਸਵਾਲ ਆ ਗਿਆ, ਪੰਜਾਬੀ ਭਾਸ਼ਾ ਦਾ ਪਹਿਲਾ ਵਿਆਕਰਨ ਕਿਸ ਨੇ ਲਿਖਿਆ? A Buta Singh Brar, B Robinson, C William Carey, D Prem Prakash Singh Dhaliwal. ਦੱਸੋ ਜੀ, ਪੰਜਾਬੀ ਭਾਸ਼ਾ ਦਾ ਪਹਿਲਾ ਵਿਆਕਰਨ ਲਿਖਣ ਵਾਲੇ ਨੇਗੇ ਵਿਲੀਅਮ ਕੇਰੀ। ਵਿਲੀਅਮ ਕੇਰੀ ਨੇ ਪੰਜਾਬੀ ਭਾਸ਼ਾ ਦਾ ਪਹਿਲਾ ਵਿਆਕਰਨ ਕਦੋਂ ਲਿਖਿਆ? 1812 ਦੇ ਵਿੱਚ। ਸਵਾਲ ਆ ਸਕਦਾ ਹੈਗਾ, ਪੰਜਾਬੀ ਭਾਸ਼ਾ ਦਾ ਪਹਿਲਾ ਵਿਆਕਰਨ ਕਦੋਂ ਲਿਖਿਆ ਗਿਆ? 1812 ਦੇ ਵਿੱਚ। ਕੌਣ ਨੇ ਲਿਖਣ ਵਾਲੇ? ਵਿਲੀਅਮ ਕੇਰੀ, ਜਿਹੜਾ ਕਿ ਅੰਗਰੇਜ਼ ਪਾਦਰੀ ਸੀਗਾ। ਠੀਕ ਹੈ, ਪਰ ਇਸ ਵਿਆਕਰਨ ਦੀਆਂ ਦੋ ਪ੍ਰੋਬਲਮਾਂ ਨੇਗੀਆਂ। ਪਹਿਲੀ ਗੱਲ ਤਾਂ ਇਹ ਜਿਹੜੀ ਗੁਰਮੁਖੀ ਲਿਪੀ ਆ ਉਹਦੇ ਵਿੱਚ ਨਹੀਂ ਲਿਖਿਆ ਗਿਆ, ਇਹ ਰੋਮਨ ਲਿਪੀ ਦੇ ਵਿੱਚ ਲਿਖਿਆ ਗਿਆ ਸੀਗਾ। ਦੂਸਰੀ ਇਸ ਦੀ ਪ੍ਰੋਬਲਮ ਹੈਗੀ ਵੀ ਇਹ ਵਿਆਕਰਨ ਲਿਖਣ ਵਾਸਤੇ ਜਿਹੜਾ ਅੰਗਰੇਜ਼ੀ ਭਾਸ਼ਾ ਦਾ ਸਿਸਟਮ ਹੈਗਾ, ਅੰਗਰੇਜ਼ੀ ਭਾਸ਼ਾ ਦਾ ਪ੍ਰਬੰਧ ਹੈਗਾ ਵਿਆਕਰਨ ਦਾ, ਉਹਨੂੰ ਆਧਾਰ ਬਣਾ ਕੇ ਲਿਖਦਾ ਹੈਗਾ ਇਹ। ਅਗਲਾ ਸਾਡਾ 10ਵਾਂ ਸਵਾਲ ਹੈ, ਪੰਜਾਬੀ ਭਾਸ਼ਾ ਦਾ ਗੁਰਮੁਖੀ ਲਿਪੀ ਵਿੱਚ ਵਿਆਕਰਨ ਪਹਿਲੀ ਵਾਰ ਕਿਸ ਨੇ ਲਿਖਿਆ? ਜਾਂ ਅਸੀਂ ਇਹਨੂੰ ਐਂ ਵੀ ਕਹਿ ਸਕਦੇ ਹਾਂ ਵੀ ਪੰਜਾਬੀ ਭਾਸ਼ਾ ਦਾ ਵਿਆਕਰਨ ਪਹਿਲੀ ਵਾਰ ਗੁਰਮੁਖੀ ਲਿਪੀ ਵਿੱਚ ਕਿਸ ਨੇ ਲਿਖਿਆ? ਆਪਸ਼ਨ ਆ ਵਿਲੀਅਮ ਕੇਰੀ, ਬਿਹਾਰੀ ਲਾਲ ਪੁਰੀ, ਸੂਬਾ ਸਿੰਘ ਤੇ ਭਾਈ ਵੀਰ ਸਿੰਘ। ਦੱਸੋ ਜੀ, ਪੰਜਾਬੀ ਵਿਆਕਰਨ ਗੁਰਮੁਖੀ ਲਿਪੀ ਦੇ ਵਿੱਚ ਪਹਿਲੀ ਵਾਰ ਲਿਖਣ ਵਾਲੇ ਨੇਗੇ ਬਿਹਾਰੀ ਲਾਲ ਪੁਰੀ। ਕਦੋਂ ਲਿਖਿਆ ਸੀਗਾ ਇਹਨਾਂ ਨੇ? 1867 ਦੇ ਵਿੱਚ। ਠੀਕ ਹੈ ਜੀ, ਉਹਨਾਂ ਦੀ ਕਿਤਾਬ ਦਾ ਨਾਂ ਸੀਗਾ ਪੰਜਾਬੀ ਵਿਆਕਰਨ। ਇਸ ਤਰ੍ਹਾਂ ਪੰਜਾਬੀ ਬੱਬੇ ਨਾਲ ਤੇ ਯਈਏ ਨਾਲ ਵਿਆਕਰਨ, ਪੰਜਾਬੀ ਵਿਆਕਰਨ। ਇਹ ਇਹਨਾਂ ਦੀ ਕਿਤਾਬ ਸੀਗੀ ਬਿਹਾਰੀ ਲਾਲਪੁਰੀ ਦੀ, ਜਿਹੜੀ ਕਿ ਗੁਰਮੁਖੀ ਲਿਪੀ ਵਿੱਚ ਲਿਖੀ ਗਈ ਸੀ ਪਹਿਲੀ ਵਾਰ ਪੰਜਾਬੀ ਵਿਆਕਰਨ ਦੀ ਕਿਤਾਬ। ਕਿੰਨੇ ਚ? 1867 ਦੇ ਵਿੱਚ। ਬਾਅਦ ਚ ਫਿਰ ਇਹਨਾਂ ਦੀ ਅਗਲੀ ਕਿਤਾਬ ਆਉਂਦੀ ਹੈਗੀ ਵਿਆਕਰਨ ਸਾਰ। ਵਿਆਕਰਨ ਸਾਰ ਇਹ ਆਉਂਦੀ ਹੈਗੀ 1868 ਦੇ ਵਿੱਚ। ਇਹ ਦੋ ਕਿਤਾਬਾਂ ਬਹੁਤ ਇੰਪੋਰਟੈਂਟ ਨੇਗੀਆਂ ਬਿਹਾਰੀ ਲਾਲਪੁਰੀ ਦੀਆਂ, ਪੰਜਾਬੀ ਵਿਆਕਰਨ 1867 ਤੇ ਵਿਆਕਰਨ ਸਾਰ 1868 ਦੇ ਵਿੱਚ ਜਿਹੜੀ ਆਉਂਦੀ ਹੈਗੀ। ਹੁਣ ਇਹ ਦੋਨੋਂ ਗੱਲਾਂ ਨੂੰ ਥੋੜਾ ਜਿਹਾ ਡਿਫਰੈਂਸ਼ੀਏਟ ਕਰਕੇ ਜਾਂ ਵੱਖਰਾ ਕਰਕੇ ਸਮਝ ਕੇ ਚੱਲੋ। ਪੰਜਾਬੀ ਵਿਆਕਰਨ ਨੂੰ ਪਹਿਲੀ ਵਾਰ ਲਿਖਣ ਵਾਲਾ ਕੌਣ ਹੈ? ਵਿਲੀਅਮ ਕੇਰੀ। ਕਿੰਨੇ ਚ ਲਿਖਿਆ? 1812 ਦੇ ਵਿੱਚ। ਪੰਜਾਬੀ ਵਿਆਕਰਨ ਨੂੰ ਗੁਰਮੁਖੀ ਲਿਪੀ ਵਿੱਚ ਪਹਿਲੀ ਵਾਰ ਲਿਖਣ ਵਾਲਾ ਕੌਣ ਹੈਗਾ? ਬਿਹਾਰੀ ਲਾਲਪੁਰੀ। ਕਦੋਂ ਲਿਖਿਆ ਉਹਨੇ? 1867 ਦੇ ਵਿੱਚ। ਕਿਤਾਬ ਦਾ ਕੀ ਨਾਂ ਸੀ? ਪੰਜਾਬੀ ਵਿਆਕਰਨ। ਨਾਲ ਦੀ ਨਾਲ ਹੀ ਉਹਦੀ ਅਗਲੀ ਕਿਤਾਬ ਆਉਂਦੀ ਹੈਗੀ ਵਿਆਕਰਨ ਸਾਰ। ਕਿੰਨੇ ਚ ਆਉਂਦੀ ਹੈਗੀ? 1868 ਦੇ ਵਿੱਚ। ਅਗਲਾ ਸਵਾਲ ਹੈ, ਨਵੀਨ ਪੰਜਾਬੀ ਵਿਆਕਰਨ ਦਾ ਕਰਤਾ ਹੈ? ਮਾਸਟਰ ਕਰਮ ਸਿੰਘ ਗੰਗਾਵਾਲਾ, ਸੰਤ ਸਿੰਘ ਸੇਖੋਂ, ਅਰੂੜ ਸਿੰਘ ਤਾਇਬ ਤੇ ਹਰਚਰਨ ਸਿੰਘ। ਦੱਸੋ ਜੀ। ਅਰੂੜ ਸਿੰਘ ਤਾਇਬ ਸਾਡੇ ਕੋਲ ਮੁੱਢਲੇ ਦੌਰ ਦੇ ਨਾਟਕਕਾਰ ਨੇ, ਜਿਨ੍ਹਾਂ ਦਾ ਅਸੀਂ ਨਾਟਕ ਪੜ੍ਹਦੇ ਹਾਂ ਸੁੱਕਾ ਸਮੁੰਦਰ। ਸੰਤ ਸਿੰਘ ਸਾਡੇ ਕੋਲ ਅਲੱਗ-ਅਲੱਗ ਵਿਧਾਵਾਂ ਦੇ ਲੇਖਕ ਨੇਗੇ, ਪਰ ਇਹਨਾਂ ਨੇ ਵਿਆਕਰਨ ਦੇ ਖੇਤਰ 'ਚ ਕੋਈ ਕੰਮ ਨਹੀਂ ਕੀਤਾ ਹੈਗਾ। ਹਰਚਰਨ ਸਿੰਘ ਸਾਡੇ ਕੋਲ ਨਾਟਕਕਾਰ ਨੇ ਤੇ ਇਸ ਕਿਤਾਬ ਦੇ ਲੇਖਕ ਨੇਗੇ ਮਾਸਟਰ ਕਰਮ ਸਿੰਘ ਗੰਗਾਵਾਲਾ। ਇਹਨਾਂ ਦੀ ਕਿਤਾਬ ਯਾਦ ਰੱਖਣ ਯੋਗ ਹੈ, ਨਵੀਨ ਪੰਜਾਬੀ ਵਿਆਕਰਨ। ਇਹ ਜਿਹੜੀਆਂ ਮੁੱਢਲੇ ਦੌਰ ਦੇ ਵਿੱਚ ਜਾਂ ਸ਼ੁਰੂਆਤ ਦੇ ਵਿੱਚ ਪੰਜਾਬੀ ਭਾਸ਼ਾ ਦੀਆਂ ਵਿਆਕਰਨਾਂ ਲਿਖੀਆਂ ਗਈਆਂ ਸੀਗੀਆਂ, ਉਹਨਾਂ ਦੇ ਵਿੱਚੋਂ ਮੈਂ ਤੁਹਾਨੂੰ ਇੰਪੋਰਟੈਂਟ ਕਿਤਾਬਾਂ ਕਰਾ ਰਿਹਾ ਹਾਂ ਤੇ ਇਹ ਕਿਤਾਬ ਵੀ ਉਸ ਪ੍ਰਸੰਗ ਦੇ ਵਿੱਚ ਬਹੁਤ ਇੰਪੋਰਟੈਂਟ ਹੈਗੀ। ਵੱਡਾ ਪੰਜਾਬੀ ਵਿਆਕਰਨ ਪੁਸਤਕ ਕਿਸ ਦੀ ਹੈ? ਬਿਹਾਰੀ ਲਾਲਪੁਰੀ, ਰਾਮ ਸਿੰਘ, ਦੁਨੀ ਚੰਦਰ ਤੇ ਕਾਲੀ ਚਰਨ ਬਹਿਲ। ਇਹ ਕਿਤਾਬ ਹੈ ਜੀ ਰਾਮ ਸਿੰਘ ਦੀ। ਇਸ ਨੂੰ ਤੁਸੀਂ ਯਾਦ ਰੱਖਿਓ, ਰਾਮ ਭਾਵ ਵੱਡਾ, ਜਿਹੜਾ ਰਾਮ ਹੈਗਾ ਉਹ ਵੱਡਾ ਹੈਗਾ, ਇਸ ਕਰਕੇ ਇਸ ਕਿਤਾਬ ਦਾ ਨਾਂ ਅਸੀਂ ਇਵੇਂ ਯਾਦ ਰੱਖਣਾ ਸਾਡੇ ਲਈ ਸੌਖਾ ਹੋਊਗਾ, ਵੱਡਾ ਪੰਜਾਬੀ ਵਿਆਕਰਨ ਦਾ ਲੇਖਕ ਰਾਮ ਸਿੰਘ। ਗੁਰਬਾਣੀ ਵਿਆਕਰਨ ਪੁਸਤਕ ਕਿਸ ਦੀ ਹੈ? Doctor Taran Singh, doctor Ratan Singh Jaggi, professor Sahib Singh ਤੇ ਪਾਸ਼। ਦੱਸੋ ਜੀ। ਜੇ ਗੱਲ ਕਰੀਏ ਡਾਕਟਰ ਤਾਰਨ ਸਿੰਘ ਦੀ, ਤਾਂ ਡਾਕਟਰ ਤਾਰਨ ਸਿੰਘ ਦਾ ਜਿਹੜਾ ਕੰਮ ਹੈਗਾ ਉਹ ਗੁਰਬਾਣੀ ਦੇ ਉੱਪਰ ਹੈਗਾ, ਬਹੁਤ ਵੱਡਾ ਕੰਮ ਹੈ ਡਾਕਟਰ ਤਾਰਨ ਸਿੰਘ ਦਾ, ਪਰ ਗੁਰਬਾਣੀ ਦੇ ਵਿਆਕਰਨ ਦੇ ਉੱਪਰ ਕੰਮ ਨਹੀਂ ਹੈਗਾ ਡਾਕਟਰ ਤਾਰਨ ਸਿੰਘ ਦਾ। ਡਾਕਟਰ ਰਤਨ ਸਿੰਘ ਜੱਗੀ ਦਾ ਵੀ ਮੱਧਕਾਲ ਦੇ ਉੱਪਰ ਖਾਸ ਤੌਰ ਤੇ ਗੁਰਬਾਣੀ ਦੇ ਉੱਪਰ ਬਹੁਤ ਵੱਡਾ ਕੰਮ ਹੈ।
ਪ੍ਰੋਫੈਸਰ ਸਾਹਿਬ ਸਿੰਘ ਸਾਡੇ ਕੋਲੇ ਬਹੁਤ ਵੱਡੇ ਲੇਖਕ ਹੋਏ ਨੇ, ਜਿਹਦਾ ਮੱਧਕਾਲ ਦੇ ਸਾਹਿਤ ਦੇ ਉੱਪਰ ਜਾਂ ਖਾਸ ਕਰਕੇ ਗੁਰਬਾਣੀ ਦੇ ਉੱਪਰ ਬਹੁਤ ਵੱਡਾ ਕੰਮ ਹੈ ਤੇ ਇਹਨਾਂ ਨੇ ਗੁਰਬਾਣੀ ਦਾ ਵਿਆਕਰਨ ਲਿਖਿਆ ਹੈਗਾ। ਗੁਰਬਾਣੀ ਵਿਆਕਰਨ ਦੇ ਲੇਖਕ ਨੇਗੇ ਪ੍ਰੋਫੈਸਰ ਸਾਹਿਬ ਸਿੰਘ ਤੇ ਪਾਸ਼ ਦਾ ਇਹਦੇ ਨਾਲ ਕੋਈ ਲਾਗਾ ਦੇਗਾ ਨਹੀਂ, ਇਹਦਾ ਸਾਡੇ ਕੋਲ ਜੁਝਾਰਵਾਦੀ ਕਵੀ ਹੈਗਾ। ਅਗਲਾ ਸਵਾਲ, ਅ ਰੈਫਰੈਂਸ ਗ੍ਰਾਮਰ ਆਫ ਪੰਜਾਬੀ ਪੁਸਤਕ ਕਿਸ ਦੀ ਹੈ? ਆਤਮਾ ਸਿੰਘ, ਨੋਮ ਚੋਮਸਕੀ, ਸਾਰਤਰ, ਗਿੱਲ ਤੇ ਗਲੀਸਨ। ਦੱਸੋ ਜੀ। ਇਸ ਕਿਤਾਬ ਦੇ ਲੇਖਕ ਨੇਗੇ ਗਿੱਲ ਤੇ ਗਲੀਸਨ। ਇਹ ਦੋ ਬੰਦੇ ਨੇਗੇ। ਗਿੱਲ ਦਾ ਪੂਰਾ ਨਾਂ ਹੈਗਾ HS Gill ਤੇ ਗਲੀਸਨ ਦਾ HA Gleeson. ਜਿਹੜੇ ਇਹ ਕੰਮ ਹੈਗਾ ਬਹੁਤ ਇੰਪੋਰਟੈਂਟ ਰਚਨਾ ਹੈਗੀ ਇਹ ਰੈਫਰੈਂਸ ਗ੍ਰਾਮਰ ਆਫ ਪੰਜਾਬੀ। ਇਹ ਜਿਹੜੇ ਸਾਡੇ ਕੋਲ HA Gleeson ਹੋਏ ਨੇਗੇ, ਉਹਨਾਂ ਦੀ ਅਗਵਾਈ ਦੇ ਵਿੱਚ HS Gill ਵੱਲੋਂ ਕੀਤਾ ਹੋਇਆ ਕੰਮ ਹੈ ਤੇ ਇਹ ਕਿਤਾਬ ਸਮੁੱਚੇ ਤੌਰ ਤੇ ਇਹਨਾਂ ਦੋਨਾਂ ਬੰਦਿਆਂ ਦੇ ਖਾਤੇ ਪੈ ਜਾਂਦੀ ਹੈਗੀ। ਤੇ ਆਮ ਤੌਰ ਤੇ ਆਪਸ਼ਨਾਂ ਦੇ ਵਿੱਚ ਲਿਖਿਆ ਹੁੰਦਾ ਹੈਗਾ ਰੈਫਰੈਂਸ ਗ੍ਰਾਮਰ ਆਫ ਪੰਜਾਬੀ ਕਿਹਦੀ ਕਿਤਾਬ ਹੈਗੀ? ਗਿੱਲ ਤੇ ਗਲੀਸਨ, ਜਾਂ ਕਈ ਵਾਰ ਲਿਖਿਆ ਹੁੰਦਾ ਹੈਗਾ HS Gill ਤੇ HA Gleeson. ਅਗਲੀ ਸਾਡੇ ਕੋਲ ਕਿਤਾਬਾਂ ਨੇਗੀਆਂ ਕਾਰਜ ਪੰਜਾਬੀ ਵਿਆਕਰਨ, ਪ੍ਰਮਾਣਿਕ ਪੰਜਾਬੀ ਵਿਆਕਰਨ, ਰੂਪਾਂਤਰੀ ਵਿਆਕਰਨ, ਗੁਰਬਾਣੀ ਦੀ ਭਾਸ਼ਾ ਤੇ ਵਿਆਕਰਨ ਆਦਿ ਪੁਸਤਕਾਂ ਦਾ ਲੇਖਕ ਕੌਣ ਹੈ? ਇਹ ਸਾਰੀਆਂ ਕਿਤਾਬਾਂ ਦਾ ਲੇਖਕ ਕੌਣ ਹੈਗਾ? ਹਰਦੇਵ ਸਿੰਘ ਬਾਹਰੀ, ਡਾਕਟਰ ਹਰਕੀਰਤ ਸਿੰਘ, ਬੂਟਾ ਸਿੰਘ ਬਰਾੜ, ਸੁਖਵਿੰਦਰ ਸਿੰਘ ਸੰਘਾ। ਇਸ ਕਿਤਾਬ ਦਾ ਲੇਖਕ ਨੇਗੇ ਡਾਕਟਰ ਹਰਕੀਰਤ ਸਿੰਘ। ਡਾਕਟਰ ਹਰਕੀਰਤ ਸਿੰਘ ਦਾ ਪੰਜਾਬੀ ਵਿਆਕਰਨ ਦੇ ਉੱਪਰ ਬਹੁਤ ਵੱਡਾ ਕੰਮ ਹੈਗਾ ਤੇ ਖਾਸ ਕਰਕੇ ਸ਼ਬਦ ਜੋੜ ਕੋਸ਼ ਦੇ ਉੱਪਰ। ਪੰਜਾਬੀ ਭਾਸ਼ਾ ਦੇ ਵੱਲੋਂ ਪ੍ਰਕਾਸ਼ਿਤ ਹੋਇਆ ਸ਼ਬਦ ਜੋੜ ਕੋਸ਼ ਡਾਕਟਰ ਹਰਕੀਰਤ ਸਿੰਘ ਹੋਰਾਂ ਦੁਆਰਾ ਲਿਖਿਆ ਗਿਆ ਹੈਗਾ। ਉਹ ਬਹੁਤ ਮਹਾਨ ਰਚਨਾ ਇਹਨਾਂ ਦੀ, ਪੰਜਾਬੀ ਸ਼ਬਦ ਜੋੜ ਕੋਸ਼। ਕਿਹਦੀ? ਡਾਕਟਰ ਹਰਕੀਰਤ ਸਿੰਘ ਦੀ। ਤੇ ਇਹਨਾਂ ਕਿਤਾਬਾਂ ਦੇ ਵਿੱਚੋਂ ਵੀ ਜਿਹੜੀ ਆਹ ਕਿਤਾਬ ਹੈ ਵਿਸ਼ੇਸ਼ ਤੌਰ ਤੇ ਰੂਪਾਂਤਰੀ ਵਿਆਕਰਨ, ਇਹ ਕਿਤਾਬ ਬਹੁਤ ਵਾਰ ਪੇਪਰਾਂ ਦੇ ਵਿੱਚ ਆਈ ਹੈ, ਅਲੱਗ-ਅਲੱਗ ਪੇਪਰਾਂ ਦੇ ਵਿੱਚ, ਨੈਟ ਦੇ ਵਿੱਚ ਜਾਂ ਮਾਸਟਰ ਕੇਡਰ ਦੇ ਵਿੱਚ। ਰੂਪਾਂਤਰੀ ਵਿਆਕਰਨ ਦਾ ਲੇਖਕ ਹੈਗਾ ਡਾਕਟਰ ਹਰਕੀਰਤ ਸਿੰਘ ਤੇ ਬਾਕੀ ਕਿਤਾਬਾਂ ਵੀ ਇਹਨਾਂ ਦੀਆਂ ਯਾਦ ਰੱਖਣ ਯੋਗ ਨੇਗੀਆਂ। ਅਗਲਾ ਸਵਾਲ ਹੈ, ਸਿਧਾਂਤਕ ਭਾਸ਼ਾ ਵਿਗਿਆਨ ਪੁਸਤਕ ਕਿਸ ਦੀ ਹੈ? ਬਹੁਤ ਪ੍ਰਸਿੱਧ ਕਿਤਾਬ ਹੈ। ਪ੍ਰੇਮ ਪ੍ਰਕਾਸ਼ ਸਿੰਘ ਧਾਲੀਵਾਲ, ਜੋਗਿੰਦਰ ਸਿੰਘ ਪੁਆਰ, ਬਲਦੇਵ ਸਿੰਘ ਚੀਮਾ, ਵੇਦ ਅਗਨੀਹੋਤਰੀ। ਇਹ ਕਿਤਾਬ ਹੈਗੀ ਪ੍ਰੇਮ ਪ੍ਰਕਾਸ਼ ਸਿੰਘ ਧਾਲੀਵਾਲ ਦੀ। ਪ੍ਰੇਮ ਪ੍ਰਕਾਸ਼ ਧਾਲੀਵਾਲ ਵੀ ਕਈ ਵਾਰ ਕਹਿੰਦਾ ਤੇ ਪ੍ਰੇਮ ਪ੍ਰਕਾਸ਼ ਸਿੰਘ ਧਾਲੀਵਾਲ ਵੀ। ਸਿਧਾਂਤਕ ਭਾਸ਼ਾ ਵਿਗਿਆਨ ਬਹੁਤ ਇੰਪੋਰਟੈਂਟ ਕਿਤਾਬ ਹੈਗੀ ਇਹ। ਐਮਏ ਦੇ ਵਿੱਚ ਜਦੋਂ ਅਸੀਂ ਭਾਸ਼ਾ ਵਿਗਿਆਨ ਪੜ੍ਹਦੇ ਹਾਂ ਤਾਂ ਉੱਥੇ ਇਹ ਕਿਤਾਬ ਬਹੁਤ ਜ਼ਿਆਦਾ ਕੰਮ ਆਉਂਦੀ ਹੈ, ਤਾਂ ਇਸ ਕਰਕੇ ਇਹ ਕਿਤਾਬ ਦਾ ਭਾਸ਼ਾ ਵਿਗਿਆਨ ਦੇ ਖੇਤਰ ਦੇ ਵਿੱਚ, ਪੰਜਾਬੀ ਭਾਸ਼ਾ ਵਿਗਿਆਨ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਨਾਂ ਹੈਗਾ ਇਸ ਕਿਤਾਬ ਦਾ।
ਪੰਜਾਬੀ ਵਿਆਕਰਨ ਸਿਧਾਂਤ ਤੇ ਵਿਹਾਰ ਪੁਸਤਕ ਕਿਸ ਦੀ ਹੈ? ਬੂਟਾ ਸਿੰਘ ਬਰਾੜ, ਪਰਮਜੀਤ ਸਿੰਘ ਸਿੱਧੂ, ਚੰਚਲ ਸਿੰਘ ਕੰਬੋਜ ਤੇ ਜੋਗਾ ਸਿੰਘ। ਇਹ ਕਿਤਾਬ ਹੈਗੀ ਬੂਟਾ ਸਿੰਘ ਬਰਾੜ ਦੀ। ਠੀਕ ਹੈ ਜੀ। ਪੰਜਾਬੀ ਵਿਆਕਰਨ ਸਿਧਾਂਤ ਤੇ ਵਿਹਾਰ, ਪੰਜਾਬੀ ਵਿਆਕਰਨ ਨੂੰ ਸਮਝਣ ਦੇ ਵਾਸਤੇ ਇਹ ਕਿਤਾਬ ਬਹੁਤ ਜ਼ਿਆਦਾ ਇੰਪੋਰਟੈਂਟ ਹੈਗੀ। ਇਹ ਕਹਿ ਲਓ ਵੀ ਪੰਜਾਬੀ ਵਿਆਕਰਨ ਦੇ ਖੇਤਰ ਦੇ ਵਿੱਚ ਇਹ ਕਿਤਾਬ ਮੀਲ ਪੱਥਰ ਹੈਗੀ। ਅੱਜ ਕੱਲ੍ਹ ਵੀ ਮਿਲਦੀ ਹੈ। ਜੇ ਕਿਸੇ ਦੋਸਤ ਨੇ ਇਹ ਕਿਤਾਬ ਲੈ ਕੇ ਪੜ੍ਹਨੀ ਹੋਵੇ ਤਾਂ ਪੜ੍ਹ ਸਕਦਾ ਹੈ। ਬਹੁਤ ਸੋਹਣੀ ਕਿਤਾਬ ਹੈ ਪੰਜਾਬੀ ਵਿਆਕਰਨ ਨੂੰ ਸਮਝਣ ਦੇ ਵਾਸਤੇ, ਇਸ ਕਰਕੇ ਇਹਦਾ ਨਾਂ ਆਇਆ ਕਿਤਾਬ ਦਾ। ਪਰਮਜੀਤ ਸਿੰਘ ਸਿੱਧੂ ਦੀ ਪੁਸਤਕ ਹੈ ਵਿਆਕਰਨ ਸਾਰ, ਪੰਜਾਬੀ ਭਾਸ਼ਾ ਦਾ ਵਿਆਕਰਨ, ਮਾਨਵ ਵਿਗਿਆਨਕ ਭਾਸ਼ਾ ਵਿਗਿਆਨ, ਪੰਜਾਬੀ ਭਾਸ਼ਾ ਸਰੋਤ ਤੇ ਸਰੂਪ। ਦੱਸੋ ਜੀ, ਪਰਮਜੀਤ ਸਿੰਘ ਸਿੱਧੂ ਦੀ ਕਿਤਾਬ ਕਿਹੜੀ ਹੈ ਇਹਨਾਂ ਦੇ ਵਿੱਚੋਂ? ਮਾਨਵ ਵਿਗਿਆਨਕ ਭਾਸ਼ਾ ਵਿਗਿਆਨ, ਸੀ ਆਪਸ਼ਨ। ਜਿਹੜੀ ਕਿਤਾਬ ਹੈਗੀ ਵਿਆਕਰਨ ਸਾਰ, ਇਹ ਕਿਹਦੀ ਹੈਗੀ? ਬਿਹਾਰੀ ਲਾਲਪੁਰੀ ਦੀ। ਕਿੰਨੇ ਚ ਆਉਂਦੀ ਹੈ? 1868 ਦੇ ਵਿੱਚ। ਪੰਜਾਬੀ ਭਾਸ਼ਾ ਦਾ ਵਿਆਕਰਨ ਨਾਂ ਦੀਆਂ ਕਈ ਸਾਰੇ ਬੰਦਿਆਂ ਨੇ ਕਿਤਾਬਾਂ ਲਿਖੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਕਿਤਾਬ ਦੁਨੀ ਚੰਦਰ ਦੀ ਬਹੁਤ ਪ੍ਰਸਿੱਧ ਹੈਗੀ। ਦੁਨੀ ਚੰਦਰ ਨੇ ਲਿਖਿਆ ਹੋਇਆ ਹੈਗਾ ਪੰਜਾਬੀ ਭਾਸ਼ਾ ਦਾ ਵਿਆਕਰਨ। ਪੰਜਾਬੀ ਭਾਸ਼ਾ ਸਰੋਤ ਤੇ ਸਰੂਪ ਕਿਹਦੀ ਕਿਤਾਬ ਹੈ? ਇਹ ਹੈਗੀ ਬੂਟਾ ਸਿੰਘ ਬਰਾੜ ਦੀ। ਠੀਕ ਹੈ ਜੀ। ਅੱਗੇ ਸਾਡੇ ਕੋਲ ਸਵਾਲ ਆ ਗਿਆ, ਪੰਜਾਬੀ ਭਾਸ਼ਾ ਦਾ ਸਰੋਤ ਤੇ ਬਣਤਰ ਪੁਸਤਕ ਕਿਸ ਦੀ ਹੈ? ਜੋਗਾ ਸਿੰਘ, ਕਿਰਪਾਲ ਕਜ਼ਾਕ, ਹਰਭਜਨ ਸਿੰਘ, ਪ੍ਰੇਮ ਪ੍ਰਕਾਸ਼ ਸਿੰਘ ਧਾਲੀਵਾਲ। ਜੋਗਾ ਸਿੰਘ ਸਾਡੇ ਕੋਲੇ ਵਿਆਕਰਨ ਜਾਂ ਭਾਸ਼ਾ ਦੇ ਬੰਦੇ ਨੇਗੇ। ਠੀਕ ਹੈ। ਕਿਰਪਾਲ ਕਜ਼ਾਕ ਸਾਡੇ ਕੋਲੇ ਕਹਾਣੀਕਾਰ ਦੇ ਤੌਰ ਤੇ ਵੀ ਨੇ ਤੇ ਇਹਨਾਂ ਦਾ ਲੋਕਧਾਰਾ ਦੇ ਉੱਪਰ ਵੀ ਕੰਮ ਹੈਗਾ। ਹਰਭਜਨ ਸਿੰਘ ਭਾਟੀਆ ਸਾਡੇ ਕੋਲੇ ਮੈਟਾਲੋਚਕ ਨੇ ਤੇ ਸਾਡੇ ਕੋਲੇ ਪਿੱਛੇ ਰਹਿ ਗਏ ਪ੍ਰੇਮ ਪ੍ਰਕਾਸ਼ ਸਿੰਘ ਧਾਲੀਵਾਲ। ਇਹ ਕਿਤਾਬ ਹੈਗੀ ਪੰਜਾਬੀ ਭਾਸ਼ਾ ਦਾ ਸਰੋਤ ਤੇ ਬਣਤਰ, ਪ੍ਰੇਮ ਪ੍ਰਕਾਸ਼ ਸਿੰਘ ਧਾਲੀਵਾਲ ਦੀ ਬਹੁਤ ਵੱਡੀ ਕਿਤਾਬ ਹੈਗੀ ਇਹ, ਇਸ ਕਰਕੇ ਬਹੁਤ ਮਹਾਨ ਕਿਤਾਬ ਹੈਗੀ। ਸ਼ੁੱਧ ਡੀ ਆਪਸ਼ਨ। ਠੀਕ ਹੈ ਜੀ। ਸ਼ੁੱਧ ਪੰਜਾਬੀ ਕਿਵੇਂ ਲਿਖੀਏ ਪੁਸਤਕ ਕਿਸ ਦੀ ਹੈ? ਬਿਹਾਰੀ ਲਾਲਪੁਰੀ, ਪ੍ਰੋਫੈਸਰ ਮੋਹਨ ਸਿੰਘ, ਪ੍ਰਿੰਸੀਪਲ ਤੇਜਾ ਸਿੰਘ ਤੇ ਸੋਸਿਓਰ। ਇਹ ਕਿਤਾਬ ਹੈ ਜੀ ਪ੍ਰਿੰਸੀਪਲ ਤੇਜਾ ਸਿੰਘ ਦੀ, ਸ਼ੁੱਧ ਪੰਜਾਬੀ ਕਿਵੇਂ ਲਿਖੀਏ। ਤੇ ਅਸੀਂ ਬਿਹਾਰੀ ਲਾਲਪੁਰੀ ਦੇ ਬਾਰੇ ਗੱਲਬਾਤ ਕਰ ਚੁੱਕੇ ਹਾਂ ਤੇ ਪ੍ਰੋਫੈਸਰ ਮੋਹਨ ਸਿੰਘ ਸਾਡੇ ਕੋਲੇ ਆਧੁਨਿਕ ਪੰਜਾਬੀ ਕਵੀ ਨੇਗੇ, ਜਿਹੜੇ ਕਿ ਰੋਮਾਂਟਿਕ ਪ੍ਰਗਤੀਵਾਦ ਦੇ ਵਿੱਚ ਆਉਂਦੇ ਨੇਗੇ। ਤੇ ਸੋਸਿਓਰ ਦੀ ਨਾ ਇੱਕ ਕਿਤਾਬ ਹੈਗੀ ਸਾਡੇ ਕੋਲੇ, ਬਹੁਤ ਪ੍ਰਸਿੱਧ ਕਿਤਾਬ ਹੈਗੀ ਉਹ, The Course in General Linguistics। ਮੈਂ ਲਿਖ ਦਿੰਨਾ Course in General Linguistics। ਇਹ ਬਹੁਤ ਮਹਾਨ ਕਿਤਾਬ ਹੈਗੀ, ਅਕਸਰ ਪੇਪਰਾਂ ਦੇ ਵਿੱਚ ਪੁੱਛੀ ਜਾਂਦੀ ਹੈ, ਨੈਟ ਦੇ ਵਿੱਚ ਬਹੁਤੀ ਪੁੱਛੀ ਜਾਂਦੀ ਹੈਗੀ ਇਹ ਕਿਤਾਬ, ਤੇ ਇਸ ਕਰਕੇ ਭਾਸ਼ਾ ਦੇ ਖੇਤਰ ਦੇ ਵਿੱਚ ਵੱਡਾ ਨਾਂ ਹੈ ਕਿਤਾਬ ਦਾ। ਕੋਰਸ ਇਨ ਜਨਰਲ ਲਿੰਗੁਇਸਟਿਕਸ ਕਿਹਦੀ ਹੈ ਕਿਤਾਬ? ਸੋਸਿਓਰ ਦੀ। ਸੋਸਿਓਰ ਦਾ ਪੂਰਾ ਨਾਂ ਕੀ ਹੈਗਾ? FD Saussure. ਠੀਕ ਹੈ ਜੀ। ਇੰਨੀਆਂ ਅਸੀਂ ਕਿਤਾਬਾਂ ਕੀਤੀਆਂ ਨੇ ਤੇ ਵਿਆਕਰਨ ਦੇ ਬਾਰੇ ਦੇ ਵਿੱਚ ਜਿਹੜੀਆਂ ਸਿਧਾਂਤਕ ਗੱਲਾਂ ਨੇਗੀਆਂ, ਵਿਆਕਰਨ ਦੀ ਕੀ ਭੂਮਿਕਾ ਹੈਗੀ, ਉਸ ਦੇ ਬਾਰੇ ਅਸੀਂ MCQ ਕੀਤੇ ਨੇ। ਤੇ ਕੱਲ ਨੂੰ ਅਸੀਂ ਅਗਲੀ ਕਲਾਸ ਦੇ ਵਿੱਚ ਤੁਹਾਡੇ ਨਾਲ ਅਗਲੇ ਚੈਪਟਰ ਦੇ, ਸਾਡੇ ਦੂਸਰੀ ਕਲਾਸ ਦੇ, ਜਾਂ ਇਹ ਕਹ ਲਓ ਕਿ ਦੂਸਰੇ ਲੈਕਚਰ ਦੇ MCQ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।